ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਆਧਾਰ ਹੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਆਧਾਰ ਹੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਆਧਾਰ ਹੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਆਧਾਰ ਹੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਆਧਾਰ ਹੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਆਧਾਰ ਹੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕਿਆ ਕਿਆ ਗਨੀ। ਪਦ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਏ। ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ। ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੈ ਕਿਆ ਗਨੀ। ਭਜ ਸਰਣ ਸੁਆਮੀ ਸੁਖੈ ਗਾਮੀ, ਤਿਸ ਬਿਨਾ ਆਨ ਨਹਿ ਕੋਏ। ਬਿਨਵੰਤ ਨਾਨਕ ਦੇ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।